ਪ੍ਰਸ਼ਾਸਨ ਦੇ ਆਉਣ ਵਾਸਤੇ, ਲੋਕਾਂ ਦੇ ਆਉਣ ਵਾਸਤੇ ਇੱਕੋ ਹੀ ਇਹ ਸੜਕ ਹੈ। ਇਹ ਜਿਹੜੀ ਇਹ ਇਹਨਾਂ ਪਿੰਡਾਂ ਦੀ ਇੱਕ ਤਰ੍ਹਾਂ ਦੀ ਇਹ ਲਾਈਫ ਲਾਈਨ ਹੈ।
ਪਾਣੀ ਜ਼ਿਆਦਾ ਖੜ੍ਹਦਾ ਜੀ, ਪਾਣੀ ਨਾਲ ਹੀ ਸ਼ਾਇਦ ਟੁੱਟਦੀ ਹੈ ਇਹ ਜ਼ਿਆਦਾ।
ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਤੁਹਾਡਾ ਆਪਣਾ ਪ੍ਰਕਾਸ਼ ਸਿੰਘ ਜ਼ੈਲਦਾਰ। ਇਸ ਵਕਤ ਅਸੀਂ ਮੌਜੂਦ ਹਾਂ ਸਰਦੂਲਗੜ੍ਹ ਤੋਂ ਸਾਧੂ ਵਾਲਾ ਕੌੜੀਵਾੜੇ ਨੂੰ ਜਾਣ ਵਾਲੀ ਇੱਕ ਲਿੰਕ ਰੋਡ ਦੇ ਉੱਪਰ। ਜਿਹੜੀ ਸੜਕ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹ ਸੜਕ ਪਿਛਲੇ ਸਾਲ ਹੜ੍ਹਾਂ ਦੇ ਵੇਲੇ ਲੋਕਾਂ ਲਈ ਇੱਕ ਵੱਡਾ ਸਹਾਰਾ ਬਣੀ ਸੀ। ਜਦੋਂ ਇੱਥੇ ਚਾਰ ਚੁਫੇਰੇ ਪਾਣੀ ਹੀ ਪਾਣੀ ਨਜ਼ਰ ਆਉਂਦਾ ਸੀ ਤਾਂ ਰਾਹਤ ਸਮੱਗਰੀ, ਪ੍ਰਸ਼ਾਸਨ ਦੇ ਲੋਕ ਤੇ ਬਚਾਓ ਕਾਰਜ ਸਿਰਫ ਇਸੇ ਸੜਕ ਤੋਂ ਕੀਤੇ ਜਾ ਰਹੇ ਸਨ। ਪਰੰਤੂ ਉਸ ਸਮੇਂ ਸੜਕ ਬਹੁਤ ਜ਼ਿਆਦਾ ਟੁੱਟ ਗਈ, ਕਿਸੇ ਨੇ ਇਸ ਸੜਕ ਵੱਲ ਧਿਆਨ ਨਹੀਂ ਦਿੱਤਾ। ਹੁਣ ਇਸ ਇਲਾਕੇ ਦੇ ਲੋਕਾਂ ਦੀ ਮੰਗ ਹੈ ਇਸ ਸੜਕ ਦੀ ਮੁਰੰਮਤ ਕੀਤੀ ਜਾਵੇ। ਖੁਦਾ ਨਾ ਖਾਸਤਾ ਪਿਛਲੇ ਸਾਲ ਵਰਗੇ ਹਾਲਾਤ ਇਸ ਸਾਲ ਬਣ ਜਾਂਦੇ ਹੈ।
ਮੇਰਾ ਨਾਂ ਜੀ ਗੁਰਮੀਤ ਸਿੰਘ ਹੈ ਜੀ।
ਪਿੰਡ ਕਿਹੜਾ?
ਟਿੱਬੀ ਹਰੀ ਸਿੰਘ ਹੈ ਜੀ। ਅਸੀਂ ਜੀ ਕੰਮ ਕਰਦੇ ਹਾਂ, ਮੇਰੇ ਸਹੁਰੇ ਵੀ ਹੈ ਕੌੜੀ ਅਤੇ ਹਰ ਰੋਜ਼ ਦਾ ਲੰਘ ਟੱਪ ਹੈਗਾ ਮੇਰਾ।
ਕੀ ਲੱਗਦਾ ਤੁਹਾਨੂੰ ਸੜਕ ਦੀ ਕੀ ਹਾਲਾਤ ਨੇ?
ਹਾਲਾਤ ਤਾਂ ਜੀ ਬਹੁਤ ਖਰਾਬ ਹੈ, ਮੋਟਰਸਾਈਕਲ ਵੀ ਖਰਾਬ ਹੁੰਦੇ ਇਹਦੇ ਨਾਲ, ਜ਼ਿਆਦਾ ਦਿੱਕਤ ਆਉਂਦੀ ਹੈ ਜੀ।
ਕਿੰਨੇ ਕੁ ਲੋਕ ਇੱਥੋਂ ਦੀ ਲੰਘਦੇ ਆ ਰੋਜ਼?
ਹਰ ਰੋਜ਼ ਤਾਂ ਜੀ ਬਹੁਤ ਜ਼ਿਆਦਾ ਲੰਘਦੇ ਆ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਮੰਗ ਤਾਂ ਜੀ ਇਹੀ ਹੈ, ਰੋਡ ਵਧੀਆ ਬਣ ਜੇ ਚੰਗੀ ਗੱਲ ਹੈ, ਲਾਂਘਾ ਟਾਪਾ ਸੌਖਾ ਹੋ ਜੂਗਾ ਸਾਨੂੰ, ਮੋਟਰਸਾਈਕਲ ਖਰਾਬ ਹੁੰਦੇ ਆ ਜ਼ਿਆਦਾ।
ਬਰਸਾਤ ਦੇ ਦਿਨਾਂ ਵਿੱਚ ਜਦੋਂ ਮੀਂਹ ਪੈਂਦਾ, ਇਹ ਸੜਕ ਦੇ ਉੱਤੇ ਕਿੰਨਾ ਕੁ ਪਾਣੀ ਖੜਦਾ?
ਪਾਣੀ ਜ਼ਿਆਦਾ ਖੜ੍ਹਦਾ ਜੀ, ਪਾਣੀ ਨਾਲ ਹੀ ਸ਼ਾਇਦ ਟੁੱਟਦੀ ਹੈ ਇਹ ਜ਼ਿਆਦਾ। ਹਾਂਜੀ, ਹੜ੍ਹ ਜ਼ਿਆਦਾ ਆਉਂਦੇ ਆ, ਨਾਲੀ ਟੁੱਟ ਜਾਂਦੀ ਹੈ, ਉਦੋਂ ਵੀ ਜ਼ਿਆਦਾ ਦਿੱਕਤ ਆਉਂਦੀ ਹੈ ਜੀ। ਅਸੀਂ ਇਹੀ ਕਹਿੰਦੇ ਹਾਂ ਜੀ, ਰੋਡ ਜਲਦੀ ਬਣੇ, ਛੇਤੀ ਬਣੇ, ਵਧੀਆ ਬਣੇ।
ਕੀ ਨਾਂ ਸਰ ਆਪਣਾ?
ਵਿਜੇ ਕੁਮਾਰ।
ਇਹ ਕਾਫੀ ਸਮੇਂ ਤੋਂ ਸੜਕ ਟੁੱਟੀ ਹੋਈ ਹੈ ਜਿਹੜੀ ਆਪਾਂ ਦੇਖ ਰਹੇ ਹਾਂ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਇਹ ਦਰਅਸਲ ਜੀ ਜਦੋਂ ਵੀ ਫਲੱਡ ਆਉਂਦਾ ਹੈ, ਉਦੋਂ ਇਹ ਸੜਕ ਤੇ ਪ੍ਰਭਾਵ ਪੈਂਦਾ ਹੀ ਪੈਂਦਾ ਹੈ। ਪਹਿਲਾਂ 88 ਚ ਪਾਣੀ ਆਇਆ, ਉਦੋਂ ਸੜਕ ਪੱਕੀ ਨਹੀਂ ਸੀ। ਫਿਰ 95 ਚ, 2010 ਚ ਇਹਦਾ ਉਦੋਂ ਹੁੰਦਾ ਕੀ ਇਹ ਘੱਗਰ ਦਾ ਪਾਣੀ ਜਦੋਂ ਆਉਂਦਾ ਹੈ, ਫੂਸ ਮੰਡੀ ਵਾਲੇ ਪਾਸੋਂ ਵੀ ਆ ਜਾਂਦਾ ਹੈ, ਭੱਲਣਵਾੜੇ ਵਾਲੇ ਪਾਸੋਂ ਵੀ ਆ ਜਾਂਦਾ ਹੈ, ਤੇ ਇੱਥੇ ਆ ਕੇ ਪਾਣੀ ਜਮ੍ਹਾਂ ਹੋ ਜਾਂਦਾ, ਇਹ ਸੜਕ ਪ੍ਰਭਾਵਿਤ ਹੁੰਦੀ ਹੈ। ਜਦੋਂ ਵੀ ਪਾਣੀ ਆਉਂਦਾ ਹੈ, ਪਰਲੇ ਰਸਤੇ ਕੱਟੇ ਜਾਂਦੇ ਹੈ। ਆਵਾਜਾਈ ਪ੍ਰਸ਼ਾਸਨ ਦੇ ਆਉਣ ਵਾਸਤੇ, ਲੋਕਾਂ ਦੇ ਆਉਣ ਵਾਸਤੇ ਇੱਕੋ ਹੀ ਇਹ ਸੜਕ ਹੈ। ਇਹ ਜਿਹੜੀ ਇਹ ਇਹਨਾਂ ਪਿੰਡਾਂ ਦੀ ਇੱਕ ਤਰ੍ਹਾਂ ਦੀ ਇਹ ਲਾਈਫ ਲਾਈਨ ਹੈ।
ਇਹ ਕਿੱਥੋਂ ਆ ਰਹੀ ਹੈ ਜੀ ਸੜਕ ਪਿੱਛੋਂ?
ਇਹ ਇੱਧਰੋਂ ਤਾਂ ਸਾਧੂ ਵਾਲੇ ਤੋਂ ਆਉਂਦੀ ਹੈ, ਅੱਗੇ ਅ, ਕੌੜੀਵਾੜਾ, ਭੱਲਣਵਾੜਾ ਤੇ ਅੱਗੇ ਆਲੂਪੁਰ ਨੂੰ ਲਿੰਕ ਮਿਲਦੀ ਹੈ, ਲਿੰਕ ਰੋਡ ਹੈ ਇਹ। ਬੇਸਿਕਲੀ ਇਹ ਪੰਜਾਬ ਮੰਡੀ ਬੋਰਡ ਦੇ ਅੰਡਰ ਆਉਂਦੀ ਹੈ। ਪਿਛਲੇ ਸਾਲ ਜਦੋਂ ਫਲੱਡ ਆਇਆ ਤੇ ਉਦੋਂ ਇੱਥੇ ਚਾਰੇ ਪਾਸਿਓਂ ਪਾਣੀ ਪਾਣੀ ਸੀਗਾ। ਪ੍ਰਸ਼ਾਸਨ ਦੇ ਲੋਕਾਂ ਦੇ ਰਾਹਤ ਸਮੱਗਰੀ ਆਉਣ ਦੇ ਇੱਕੋ ਇੱਕ ਰਸਤਾ ਸੀ, ਕਿਉਂਕਿ ਦੋਨੇ ਪਾਸੇ ਪਾਣੀ ਸੀ ਸੜਕ ਦੇ, ਸੜਕ ਗਿੱਲੀ ਹੋਈ ਸੀ ਤੇ ਸੜਕ ਉਦੋਂ ਧੱਸ ਗਈ ਤੇ ਟੁੱਟ ਗਈ। ਉਸ ਤੋਂ ਬਾਅਦ ਇਹਦੀ ਕੋਈ ਰਿਪੇਅਰ ਨਹੀਂ ਹੋਈ। ਅਸੀਂ ਚਾਹੁੰਦੇ ਹਾਂ ਵੀ ਇਹਦੀ ਰਿਪੇਅਰ ਹੋਵੇ। ਰੱਬ ਨਾ ਕਰੇ ਜੇ ਫੇਰ ਕਿਤੇ ਫਲੱਡ ਆ ਗਿਆ ਤਾਂ ਇਹ ਇੱਕ ਤਰ੍ਹਾਂ ਦੀ ਇਹ ਲਾਈਫ ਲਾਈਨ ਜਿਹੜੀ ਹੈ ਉਹ ਟੁੱਟ ਜੂਗੀ, ਲੋਕਾਂ ਨੂੰ ਬਹੁਤ ਮੁਸ਼ਕਲ ਆਊਗੀ। ਸੋ ਇਸ ਕਰਕੇ ਇਹ ਸੜਕ ਦੀ ਰਿਪੇਅਰ ਹੋਣੀ ਜ਼ਰੂਰੀ ਹੈ। ਐਮਐਲਏ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਸੀ, ਉਹਦੇ ਭਰੋਸੇ ਤੇ ਅਸੀਂ ਵੇਟ ਕਰ ਰਹੇ ਹਾਂ ਵੀ ਇਹ ਕਦੋਂ ਹੁੰਦਾ। ਉਮੀਦ ਹੈ ਵੀ ਹੋ ਜਾਊਗਾ, ਪਰ ਕਦੋਂ ਹੋਊਗਾ ਇਸ ਬਾਰੇ ਕੋਈ ਪਤਾ ਨਹੀਂ।
ਹਰਭਜਨ ਸਿੰਘ ਐਕਸ ਸਰਪੰਚ ਕੌੜੀਵਾੜਾ।
ਇਹ ਸੜਕ ਜਿਹੜੀ ਆਪਾਂ ਦੇਖ ਰਹੇ ਹਾਂ ਲ- ਟੁੱਟੀ ਪਈ ਆ, ਇਹਦੇ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ। ਅਸੀਂ ਆਨੇ ਵੀ ਇਹ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਦੀ ਮੁਰੰਮਤ ਹੋਵੇ, ਇਹਨਾਂ ਦੇ ਆਵਾਜਾਈ ਦਾ ਬਹੁਤ ਸਾਧਨ ਰਹਿੰਦਾ ਹੈ। ਸਾਡੇ ਹਾੜੀ ਸਾਉਣ ਦੀ ਫਸਲ ਸਾਰੇ ਤਿੰਨ ਚਾਰ ਪਿੰਡਾਂ ਦੀ ਇੱਥੋਂ ਦੀ ਲੰਘ ਕੇ ਮੰਡੀ ਜਾਂਦੀ ਹੈ।
ਹੜ੍ਹਾਂ ਦੇ ਸੀਜ਼ਨ ਦੇ ਵਿੱਚ ਵੀ ਤੁਹਾਨੂੰ ਇਹ ਇਹ ਸੜਕ ਦਾ ਸਹਾਰਾ ਕਾਫੀ ਮਿਲਿਆ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਸਹਾਰਾ ਮਿਲਦਾ ਹੈ। ਜੋ ਰਸ ਲੈਣ ਕੇ ਲੋਕ ਤੂੜੀ ਪੱਠਾ ਦੱਥਾ ਲੈ ਕੇ ਆਉਂਦੇ ਨੇ, ਇਹ ਸੜਕ 'ਤੇ ਹੀ ਆਉਂਦੇ ਨੇ। ਇਹਨਾਂ ਪਿੰਡਾਂ ਨੂੰ ਫੂਸ ਮੰਡੀ ਸਾਧੂਵਾਲ ਨੂੰ ਰਾਸ਼ਨ ਪਹੁੰਚਾਉਂਦੇ ਨੇ।
ਇਹ ਵੀ ਸੁਣਨ ਵਿੱਚ ਆਇਆ ਵੀ ਜਦੋਂ ਇਹ ਚਾਰ ਚੁਫੇਰੇ ਪਾਣੀ ਸੀ ਤਾਂ ਪਾਣੀ ਦੇ ਵਿੱਚ ਲੋਕਾਂ ਨੂੰ ਰਸਦ ਪਹੁੰਚਾਉਣ ਲਈ ਹੋਰ ਕੋਈ ਰਸਤਾ ਹੀ ਨਹੀਂ ਸੀ ਬਚਿਆ, ਸਿਰਫ ਇਹੋ ਸੜਕ ਦੀ ਵਰਤੋਂ ਕਰਦੇ ਸੀਗੇ।
ਹਾਂਜੀ ਹਾਂਜੀ, ਇਸ ਤੋਂ ਹੀ ਮਤਲਬ ਸੁਬਾਹ ਕੌੜੀਵਾੜਾ ਬੱਸ ਸਟੈਂਡ ਤੋਂ ਲੈ ਕੇ ਇੱਧਰ ਨੂੰ ਆਣ ਕੇ ਹੀ ਇਹਨਾਂ ਤਿੰਨ ਪਿੰਡਾਂ ਨੂੰ ਚ- ਰਾਸ਼ਨ ਪਹੁੰਚਾਉਂਦੇ ਸੀ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਆਨੇ ਵੀ ਛੇਤੀ ਤੋਂ ਛੇਤੀ ਇਹਦੀ ਰਿਪੇਅਰ ਕੀਤੀ ਜਾਵੇ, ਸੜਕ ਬਣਾਈ ਜਾਵੇ, ਲੋਕਾਂ ਦਾ ਫਾਇਦਾ ਹੋ ਜੇ।